ਮੁਨਾਫਾਖੋਰੀ ਦੀ ਗੱਲ ਕਰਦੇ ਹੋ, ਮੁਨਾਫਾ ਤਾਂ ਪੋਲੀਟੀਕਲੀ ਪੱਧਰ ਤੇ ਵੀ ਉਹ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਲੋਕ ਤਾਂ ਇੱਥੋਂ ਤੱਕ ਮੰਥਨ ਕਰ ਰਹੇ ਨੇ ਕਿ ਇਹਦੇ ਵਿੱਚੋਂ ਬਿਹਾਰ ਕੱਢਿਆ ਜਾ ਸਕਦਾ। ਤਸਵੀਰਾਂ ਸਾਹਮਣੇ ਆ ਗਈਆਂ। ਆ ਸੰਜੀਵ ਅਰੋੜਾ ਜੀ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜਨਾਬ ਨੇ ਸਲੂਟ ਕਰਦਿਆਂ ਹੋਇਆਂ ਮਿਸ਼ਨ ਸੰਦੂਰ ਕਾਮਯਾਬ, ਆਪਣੀਆਂ ਫੋਟੋਆਂ ਲਾ ਕੇ ਲੁਧਿਆਣੇ 'ਚ ਹੋਰਡਿੰਗ ਵੀ ਲਾਤੇ ਵੱਡੇ ਵੱਡੇ ਕੰਧ ਕੰਧ 'ਚ।
ਹੂੰ
ਮਤਲਬ ਤੁਸੀਂ ਇਸ ਮੌਕੇ ਨੂੰ ਵੀ ਕੈਸ਼ ਕਰ ਰਹੇ ਹੋ। ਅਫਸੋਸ, ਇਸ ਮੌਕੇ ਸਾਡੇ ਲੋਕਲ ਏਅਰਪੋਰਟ ਲਗਭਗ ਬੰਦ ਨੇ ਤੇ ਉਹਦੇ ਕਾਰਨ ਲੋਡ ਜਿਹੜਾ ਵੱਧ ਰਿਹਾ ਉਹ ਸਾਰਾ ਇੱਧਰ ਉੱਤਰੀ ਭਾਰਤ ਵਾਲੇ ਪਾਸੋਂ ਜੇ ਵੱਧ ਰਿਹਾ ਤਾਂ ਦਿੱਲੀ ਵਾਲੇ ਇੰਦਰਾ ਗਾਂਧੀ ਏਅਰਪੋਰਟ ਤੇ ਵੱਧ ਗਿਆ।
ਜੀ,
ਇਸ ਲਈ ਫਿਰ ਕੈਬ ਵਾਲਿਆਂ ਨੇ, ਕੈਬ ਕੰਪਨੀਆਂ ਨੇ ਰੇਟ ਚੱਕ ਤੇ ਜਨਾਬ, ਜਿਹਦੀ ਜਿੰਨਾ ਹੱਥ ਪੈਂਦਾ।
ਹੂੰ
ਟੈਂਪੂ ਵਾਲੇ ਲੋਕਲ ਸ਼ਹਿਰਾਂ 'ਚ ਰੇਟ ਵਧਾਈ ਜਾਂਦੇ ਨੇ। ਆ ਲੋਕਲ ਚੱਲਣ ਵਾਲੀਆਂ ਕੈਬ ਆਪਣਾ ਸਵੇਰ ਨੂੰ ਲੋਕਾਂ ਦੇ ਰੇਟ ਤਿੱਗਣੇ ਚੌਗਣੇ ਹੋ ਗਏ ਅਚਾਨਕ। ਹੁਣ ਵਿਜੇ ਜੀ, ਜੇ ਮੇਰੇ ਘਰ ਦੇ ਵਿੱਚ ਆਟੇ ਵਾਲੇ ਪੀਪਾ ਹੈ ਹੀ ਤੀਹ ਕਿਲੋ ਦਾ ਤੇ ਹਰ ਮਹੀਨੇ ਮੈਂ ਵੀਹ ਕਿਲੋ ਲਿਆਉਣਾ ਤਾਂ ਮੈਂ ਵੱਧ ਤੋਂ ਵੱਧ ਤੀਹ ਕਿਲੋ ਲਿਆਉਂਗਾ।
ਹੂੰ ਹੂੰ
ਪਰ ਜਿਨ੍ਹਾਂ ਨੇ ਸਟੋਰ ਕਰਨਾ ਉਹਨਾਂ ਨੇ ਸਟੋਰ ਕਰਨਾ ਸ਼ੁਰੂ ਕਰ ਲਿਆ ਤਾਂ ਕਿ ਔਖੇ ਟਾਈਮ ਵੇਚਾਂਗੇ, ਵੱਡੇ ਕਾਰੋਬਾਰੀ, ਵੱਡੇ ਵਪਾਰੀ।
ਜੀ।
ਸੋ ਉਹਨਾਂ ਨੇ ਕਾਲਾ ਬਾਜ਼ਾਰੀ ਸ਼ੁਰੂ ਕਰ ਦਿੱਤੀ ਹੈ ਜਨਾਬ, ਤੇ ਮਹਿੰਗੀਆਂ ਚੀਜ਼ਾਂ, ਮਹਿੰਗਾ ਸਮਾਨ ਬਾਜ਼ਾਰ 'ਚ ਮਿਲਣ ਲੱਗਿਆ, ਲੋਕਾਂ 'ਚ ਆਪਾ ਧਾਪੀ ਵਧੀ ਹੈ, ਜਿਹਦੇ ਵਿੱਚੋਂ ਇਹ ਕੰਮ ਸ਼ੁਰੂ ਹੋ ਗਏ। ਕੱਲ੍ਹ ਤੱਕ ਮਤਲਬ ਕਿ ਕਹਿੰਦੇ ਸੀ ਕਿ ਮਲੀਆ ਮੇਟ ਕਰੋ, ਆਹ ਕਰੋ। ਅੱਜ ਜਦੋਂ ਦੁਕਾਨਾਂ ਬੰਦ ਹੋ ਰਹੀਆਂ ਨੇ, ਜਦੋਂ ਕਾਰੋਬਾਰ ਬੰਦ ਹੋ ਰਹੇ ਨੇ, ਵਪਾਰਾਂ ਨੂੰ ਜਦੋਂ ਢਾਹ ਲੱਗ ਰਿਹਾ, ਫਿਰ ਕਹਿੰਦੇ ਨਹੀਂ ਜੀ ਅਮਨ ਵੀ ਹੋਣਾ ਚਾਹੀਦਾ।